ਅਮਿਸਰ ਵਿੱਚ ਚੋਅ ਦੇ ਨਹੀਂ ਚੋਰੀ ਦੀਆਂ ਵਾਰਦਾਤਾਂ ਨਜ਼ਰ ਆ ਰਹੀਆਂ ਨੇ ਚੋਰਾ ਵੱਲੋਂ ਸਾਰੀਆਂ ਹੱਦਾਂ ਟੱਪ ਕੇ ਸਿੱਖਿਆ ਦੇ ਮੰਦਿਰ ਸਕੂਲ ਤੇ ਗੁਰੂ ਘਰ ਵਿੱਚ ਵੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਤਾਜ਼ਾ ਮਾਮਲਾ ਅਮਿਸਰ ਦੀ ਤਹਿਸੀਲ ਅਜਨਾਲਾ ਨੇੜਲੇ ਪਿੰਡ ਲੱਖੂਵਾਲ ਦਾ ਜਿੱਥੇ ਚੋਰਾਂ ਨੇ ਸਰਕਾਰੀ ਸਕੂਲ ਦੇ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਇਹ ਜੋ ਤਕਨੋਹੀ ਹੈ ਪਿੰਡ ਲੱਖੂਵਾਲ ਦੇ ਵਿੱਚ ਹੋਈ ਹੈ ਜਦੋਂ ਮੈਂ ਸਵੇਰੇ ਸਵੇਰ ਉਠਿਆ ਤਾਂ ਮਨੂੰ ਆਪਣੇ ਹੈੱਡਮਾਸਟਰ ਸਾਹਿਬ ਇਹਨਾਂ ਦਾ ਫੋਨ ਆਇਆ ਸੀਗਾ ਕਿ ਪਿੰਡ ਦੇ ਵਿੱਚ ਜਿਹੜਾ ਇਹ ਕੰਮ ਹੋਇਆ ਫਿਰ ਮੈਂ ਇੱਥੇ ਮੌਕਾ ਦੇਖਣ ਆਇਆ ਸੀਗਾ ਆ ਕੇ ਦੇਖਿਆ ਕਿ ਬਹੁਤ ਜ਼ਿਆਦਾ ਪਿੰਡ ਦਾ ਜਿਹੜਾ ਨੁਕਸਾਨ ਹੋ ਚੁੱਕਾ ਹੈ ਇਧਰੋਂ ਜਿਹੜਾ ਚੋਰ ਤੰਦ ਤੋੜ ਕੇ ਅੰਦਰ ਵੜੇ ਨੇ ਇਹਨਾਂ ਦੇ ਇਥੋਂ 5 ਪੀਸੀ ਤੇ ਕੁਝ ਹੋਰ ਲੋੜੀਂਦਾ ਸਮਾਨ ਜਿਹੜਾ ਕਿ ਸਿੱਖਿਆ ਲਈ ਜ਼ਰੂਰੀ ਆ ਬੱਚਿਆਂ ਲਈ ਉਹ ਜਿਹੜਾ ਇਥੋਂ ਚੋਰਾਇਆ ਗਿਆ ਵਾ ਨਹੀਂ ਸਰ ਅਜੀ ਇਸ ਤਰ੍ਹਾਂ ਕੁਝ ਨਹੀਂ ਕੀਤਾ ਜਾ ਸਕਦਾ ਅਜੇ ਤੇ ਅਸੀਂ ਮੰਗ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਕੋਲ ਕਿ ਉਹ ਜਿਹੜੇ ਆ ਮਤਲਬ ਕਿ ਇਸ ਦੇ ਖਿਲਾਫ ਜਿਹੜੀ ਸਖਤ ਕਾਰਵਾਈ ਕਰਨ ਹਾਂਜੀ ਇਸ ਸਕੂਲ ਵਿੱਚ ਜਿਹੜਾ ਵਾ ਸਰਕਾਰ ਵੱਲੋਂ ਇੱਕ ਚੌਕੀਦਾਰ ਉਪਲਬਧ ਕਰਵਾਇਆ ਗਿਆ ਸੀਗਾ ਤੇ ਉਸ ਨਾਲ ਵੀ ਗੱਲਬਾਤ ਕੀਤੀ ਜਾਵੇ ਕਿ ਅੱਗੋਂ ਦੇਖਦੇ ਹਾਂ ਕਿ ਉਸ ਦਾ ਜਵਾਬ ਕੀ ਹੋਵੇਗਾ ਪੁਲਿਸ ਪ੍ਰਸ਼ਾਸਨ ਵੱਲੋਂ ਇਹ ਹੀ ਮੰਗ ਚਾਹੁੰਦੇ ਆ ਕਿ ਜੋ ਵੀ ਇਹ ਸਕੂਲਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਵਾ ਇਹਦਾ ਜਿਹੜਾ ਵਾ ਸਮਾਨ ਜਿਹੜਾ ਵਾ ਚੋਰੀ ਕੀਤਾ ਜਾ ਰਿਹਾ ਵਾ ਉਸ ਦੇ ਖਿਲਾਫ ਜਿਹੜਾ ਸਖਤ ਐਕਸ਼ਨ ਲਿਆ ਜਾਵੇ ਤੇ ਜੋ ਵੀ ਇਹ ਬੰਦਾ ਜੇ ਕੋਈ ਫੜਿਆ ਜਾਂਦਾ ਵਾ ਉਸ ਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਆਉਣ ਵਾਲਾ ਬੱਚਿਆਂ ਦਾ ਭੁੱਖਾ ਉਹਦੇ ਨਾਲ ਖਿਲਵਾਟਾਂ ਕੋ ਛੱਡੀ ਸਰਕਾਰੀ ਹਾਈ ਸਕੂਲ ਲਖਵਾ ਕੋ ਇਨਚਾਰਜ ਅਰਜੀ ਜੀ ਸਾਡੇ ਸਕੂਲ ਜਿਹੜਾ ਕਿ ਨੂੰ ਸਵੇਰੇ ਪਤਾ ਲੱਗਾ ਕਿ ਕੋਈ ਜੇ ਚੋਰਾ ਨੇ ਸ਼ਰਾਬ ਖਾਣ ਆ ਕੇ ਚੋਰੀ ਕੀਤੀ ਆ ਬੇਨਗੇਟ ਖਾਣੇ ਦਾਖਲ ਹੋਇਆ ਉੱਥੋਂ ਜੰਦਰਾ ਤੋੜਿਆ ਗਿਆ ਹੈ ਉਸ ਤੋਂ ਬਾਅਦ ਇਹ ਤਦਾਦ ਬਾਬਾ ਚਾਰ ਪੰਜ ਜਾਣੇ ਦੀ ਲੱਗਦੀ ਇਕੱਲੇ ਦਾ ਕੰਮ ਨਹੀਂ ਹੈਗਾ ਉਹਨਾਂ ਆ ਗਿਆ 9 ਇੰਚੀ ਸਾਡੀ ਕੰਧ ਹੈ ਜੀ ਕੰਧ ਦਾ ਹਾਲ ਵੇਖੋ ਕਿਨੀ ਕੀਟਾ ਤੁਹਾਨੂੰ ਦਿਖਾਣਾ ਤੰਦੇ ਤੋੜ ਕੇ ਇਧਰ ਦੀ ਉਹਨਾਂ ਐਂਟਰ ਕੀਤਾ ਆ ਉਸ ਤੋਂ ਬਾਅਦ ਕੰਪਿਊਟਰ ਲੈਬ ਚ ਐਂਟਰ ਕੀਤੇ ਆ ਤੇ ਸਾਡਾ ਕਾਫੀ ਜਿਹੜਾ ਨੁਕਸਾਨ ਆ ਵੇਖੋ ਪੀਸੀ ਸਾਡੇ ਖਿਲਰੇ ਪਏ ਆ ਬੈਟਰੀ ਉਹਨਾਂ ਬਾਹਰ ਕੱਢ ਕੇ ਛੁੱਟੀਆਂ ਆ ਰੂਮ ਦੇ ਅੰਦਰ ਵੀ ਕਾਫੀ ਨੁਕਸਾਨ ਕੀਤਾ ਆ ਸਾਡੇ 5 ਕੰਪਿਊਟਰ ਸੁਮੇਤ ਸਬਾਨ ਜਿਹੜੇ ਆ ਉਹ ਚੋਰੀ ਕਰਕੇ ਲੈ ਗਏ ਨਾਲ ਸਾਡੇ ਕੰਪਿਊਟਰ ਲੈਬ ਚ ਇੱਕ ਇਨਵਰਟਰ ਲੱਗਾ ਸੀ ਬੈਟਰੀ ਉਹ ਵੀ ਲੈ ਗਏ ਜੀ ਇੱਕ ਸਾਡਾ ਸਪੀਕਰ ਵੀ ਜੀ ਸਾਊਂਡ ਸਿਸਟਮ ਉਹ ਵੀ ਲੈ ਗਏ ਆ ਚਾਰ ਨਵੇਂ ਪੱਖੇ ਲੈਂਦੇ ਜੋ ਵੀ ਲੈ ਗਏ ਆ ਨਾਲ ਟੂਟੀਆਂ ਸੀ ਥੋੜੀਆਂ ਪਈਆਂ ਦੋ ਬੈਟਰੀ ਪਈਆਂ ਯੂਪੀਐਸ ਦੇ ਉਹ ਵੀ ਲੈ ਗਏ ਆ ਉਸ ਤੋਂ ਬਾਅਦ ਸਾਡੇ ਸਰਕਾਰੀ ਰਿਕਾਰਡ ਦਾ ਵੀ ਛੇੜਛਾੜ ਕੀਤੀ ਗਈ ਆ ਅਲਮਾਰੀਆਂ ਦੀ ਤੋੜਪਨ ਕੀਤੀ ਗਈ ਆ ਨਾਲ ਸਾਡੇ ਇੰਗਲਿਸ਼ ਲੈਬ ਉਹਦੇ ਵਿੱਚੋਂ ਜਿੰਨੇ ਸਾਰੇ ਹੈੱਡਫੋਨ ਵਗੈਰਾ ਨਵੇਂ ਹੀ ਨਾਲ ਉਹਨਾਂ ਦੇ ਐਂਪਲੀਫਾਇਰ ਲੱਗੇ ਸੀ ਉਹ ਸਾਰੇ ਆ ਜੀ ਮਤਲਬ ਸਾਰਾ ਹੀ ਚੋਰੀ ਕਰਕੇ ਲੈ ਗਏ ਇਹ ਕੋਈ ਇੱਕ ਬੰਦੇ ਦਾ ਕੰਮ ਨਹੀਂ ਹੈਗਾ ਚਾਰ ਪੰਜ ਸ਼ਰਾਰਤੀ ਅੰਸਰ ਅੰਦਰ ਐਂਡਰ ਕੀਤੇ ਆ ਜਿਨ੍ਹਾਂ ਨੇ ਸਕੂਲ ਨਾਲ ਇਲਾ ਨੁਕਸਾਨ ਕੀਤਾ ਆ ਹੌਟਲ ਅੰਦਰ ਕਵਰੇਜ ਦਾ ਹਾਲ ਦਿਖਾਈਏ ਸਾਡਾ ਸਾਰਾ ਰਿਕਾਰਡ ਜਿਹੜਾ ਹੈ ਸਾਰਾ ਯੂਰੋਕੇਸਨਸ ਕਰਕੇ ਸੁੱਟ ਗਿਆ ਉਸ ਪ੍ਰਸ਼ਾਸਨ ਦੇ ਨੂੰ ਮੰਗ ਕਰਦੇ ਆ ਕਿ ਸਾਡੇ ਨਾਲ ਇਨਸਾਫ ਦਿੱਤਾ ਜਾਵੇ ਸਰਕਾਰ ਵੱਲੋਂ ਬੜਾ ਕੁਝ ਕੀਤਾ ਜਾ ਰਿਹਾ ਹੈ ਸਰਕਾਰ ਸਰਕਾਰੀ ਸਕੂਲਾਂ ਦੇ ਵਿਕਾਸ ਲਈ ਉਹਨਾਂ ਨੂੰ ਤਾਂ ਚਤਨ ਵਾਸਤੇ ਬੜੇ ਜਿਹੜਾ ਸਮਾਨ ਪ੍ਰੋਵਾਈਡ ਕਰ ਰਹੀ ਹੈ ਪਰ ਜੇ ਇਹਦੀ ਸਾਵਧਾਨੀ ਨਹੀਂ ਨਹੀਂ ਚੰਗੀ ਤਰ੍ਹਾਂ ਕਰਾਂਗੇ ਤੇ ਫਿਰ ਮੁਸਕਲ ਹੀ ਆਈ ਹੋਣ ਪ੍ਰਸ਼ਾਸਨ ਦੇ ਕੀ ਹੋਵਾਂਗੇ ਕਰਦੇ ਵੀ ਜਿਹੜਾ ਵੀ ਇਹਦੀ ਜ਼ਿੰਮੇਵਾਰ 4:00 ਵਜੇ ਕੇ 40 ਮਿੰਟ ਤੇ ਇੱਥੇ ਪਹੁੰਚਾ ਜਦੋਂ ਮੈਂ ਆਣ ਕੇ ਵੇਖਿਆ ਬਾਹਰਲਾ ਬੂਆ ਟੁਖਿਆ ਜੰਦਰਾ ਟੁੱਟਾ ਆਇਆ ਥੱਲੇ ਪਿਆ ਆ ਅੰਦਰਲਾ ਬੂਆ ਖੁੱਲਾ ਪਿਆ ਆ ਮੈਂ ਅੰਦਰ ਨਹੀਂ ਬਣਿਆ ਮੈਂ ਦਵਾ ਦਵਾ ਜਾ ਕੇ ਉਹਨੂੰ ਸਹਦਾਰ ਕੰਮ ਸुरू ਜਾ ਕੇ ਦੱਸਿਆ ਗੁਰਦਿਆਲ ਸਿੰਘ ਨੂੰ ਦੱਸਿਆ ਇੱਕ ਦੋ ਸੰਗਾਂ ਨੂੰ ਉਹ ਦੱਸਿਆ ਫਿਰ ਅਸੀਂ ਇੱਥੇ ਆਏ ਆ ਆ ਕੇ ਅਸੀਂ ਬੱਤੀ-ਬੁੱਤੀ ਇਹਨਾਂ ਕਿਹਨੇ ਜਗਾਈ ਆ ਉਹ ਤਨੂ ਇੱਥੇ ਤੇ ਹੀ ਖਤਮ ਹੋ ਗਈ ਹੀ ਅੰਦਰ ਜਾ ਕੇ ਬਾਰੀ ਇਕਲੇ ਬੂਏ ਖੁੱਲੇ ਹਨ ਉਹ ਚ ਉਹਦਾ ਡੀਡੀ ਦਾ ਬਕਸਾ ਹੀ ਉਹ ਚੋਰੀ ਹੋਇਆ ਇਹ ਤੋਂ ਨਿਵੇਟਰ ਤੇ ਬੈਲਟਾ ਜੜੀ ਹੋਇਆ ਹੋਰ ਵੀ ਥੋੜਾ ਬੋਧਾ ਨੇ ਕੜਕਾ ਸਮਾਨ ਸਾਹਿਬ ਸਾਨੂੰ ਦੇਖੋ ਜੀ ਇਹ ਚੋਰ ਫੜੇ ਜਾਣੇ ਚਾਹੀਦੇ ਆ ਤੇ ਸਾਨੂੰ ਸਾਥ ਮਿਲ ਸਕੇ ਕਿ ਸਾਡਾ ਸਮਾਨ ਮਿਲ ਜਾਵੇ ਇਹ ਗੁਰਦਰ ਸਾਹਿਬ ਤੇ ਅੱਗੇ ਹੀ ਥੋੜਾ ਜਿਆ ਮਦਰ ਕਮਜ਼ੋਰੀ ਚੱਲਣ ਦੇ ਆ ਕੋਈ ਇਹਦੇ ਕੋ ਫਾੜੇ ਨੀਗਾ ਕੋਈ ਇਹਦੇ ਕੋ ਕੋ ਪੈਸਾ ਨਹੀਂ ਸਾਡੇ ਕੋਲ ਅਸੀਂ ਲੈ ਨਹੀਂ ਸਕਦੇ ਜੇ ਨਕਰਵਾਲਾ ਨਾ ਕਿਤੇ ਤੱਕ ਦੋੜਾਂ ਸਾਥ ਨਹੀਂਗਾ ਤੁਹਾਨੂੰ ਅਹੀ ਬੇਨਤੀ ਕਰਨੇ ਆ ਕਿ ਸਾਡਾ ਚੋਰ ਫੜੇ ਜਾਣ ਤੇ ਗਾਹਾਂ ਵਾਸੀ ਇਹਨਾਂ ਨੱਥ ਪਾਈ ਜਾਵੇ ਤੇ ਸਾਡਾ ਸਮਾਨ ਮਿਲ ਜਾਵੇ ਗੁਰਦੇਵ ਸਾਹਿਬ ਦੀ ਇੱਕ ਕਨਵੇਟਰ ਸਾਫ ਲਾਲੂ ਤੇ ਇੱਕ ਬੈਂਟਰਾ ਜੀ ਸਾਹਿਬ ਲੋਕ ਕਿਨੇ ਕਰਾਉਂਦਾ ਜੀ ਜੀਪੀ ਦਾ ਬਕਸਾ ਜਿਹੜਾ ਇੱਕ ਕੋਈ ਜਰੂਰੀ ਆ ਜੀ ਕੋਈ ਥੋੜੇ ਬੋਦੇ ਪੈਸੇ ਹੁੰਦੇ ਉਹ ਚੋਰੀ ਕਰਕੇ ਲੈ ਗਏ ਅੱਜ ਆਪਕਾ ਮੁਤਾਬਕ ਸਕੂਲ ਪਹੁੰਚੇ ਤਾਂ ਅੰਦਰ ਕੰਪਿਊਟਰ ਲੈਬ ਦੇ ਜਿੰਦਰੇ ਟੁੱਟੇ ਹੋਏ ਸਨ ਤੇ ਚੋਰਾਂ ਵੱਲੋਂ ਸਕੂਲ ਅੰਦਰ ਕੰਪਿਊਟਰ ਤੇ ਹੋਰ ਕੀਮਤੀ ਸਮਾਨ ਚੋਰੀ ਕਰ ਲਿਆ ਗਿਆ